ਆਪਣੇ ਜੀਵਨ ਵਿੱਚ ਹਰ ਬੰਦੇ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹ ਤਰੱਕੀ ਕਰੇ, ਵਿਕਾਸ ਕਰੇ, ਅੱਗੇ ਵਧੇ। ਇਸ ਜ਼ਮਾਨੇ ਦੇ ਵਿੱਚ, ਦੁਨੀਆ ਦੇ ਵਿੱਚ ਉਹਦਾ ਮਾਣ ਸਨਮਾਨ ਹੋਵੇ, ਉਹਦੀ ਇੱਜ਼ਤ ਹੋਵੇ ਤੇ ਉਹਨੂੰ ਉਹ ਜਿੱਥੇ ਵੀ ਜਾਵੇ ਉਹਨੂੰ ਸਤਿਕਾਰ ਮਿਲੇ। ਇਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਅਸੀਂ ਕੁਝ ਨਾ ਕੁਝ ਨਵਾਂ ਸਿੱਖਦੇ ਰਹੀਏ, ਜਾਣਦੇ ਰਹੀਏ, ਸਮਝਦੇ ਰਹੀਏ। ਬਹੁਤ ਕੁਝ ਅਸੀਂ ਦੂਸਰਿਆਂ ਤੋਂ ਸਿੱਖਦੇ ਹਾਂ ਤੇ ਅਸੀਂ ਜ਼ਿਆਦਾ ਕੁਝ ਜਿਹੜਾ ਸਿੱਖ ਸਕਦੇ ਹਾਂ, ਉਹ ਕਿਤਾਬਾਂ ਤੋਂ ਸਿੱਖ ਸਕਦੇ ਹਾਂ, ਕਿਉਂਕਿ ਕਿਤਾਬਾਂ ਉਹ ਗਿਆਨਵਾਨ ਲੋਕਾਂ ਦੀਆਂ ਕਿਰਤਾਂ ਹੁੰਦੀਆਂ, ਲਿਖਤਾਂ ਹੁੰਦੀਆਂ, ਜਿਨ੍ਹਾਂ ਨੇ ਜ਼ਮਾਨੇ ਨੂੰ ਬਹੁਤ ਡੂੰਘਾਈ ਨਾਲ ਦੇਖਿਆ ਹੁੰਦਾ ਹੈ। ਇੱਕ ਛੋਟੀ ਜਿਹੀ ਕਥਾ ਹੈ। ਉਹ ਕਥਾ ਦੇ ਵਿੱਚ ਕਹਿੰਦੇ ਆ ਕਿ ਇੱਕ ਵਾਰ ਇੱਕ ਫਕੀਰ ਦੇ ਕੋਲ ਇੱਕ ਵਿਦਵਾਨ ਆਇਆ। ਉਹ ਵਿਦਵਾਨ ਚਾਹੁੰਦਾ ਸੀ ਕਿ ਆਪਣੇ ਆਪ ਨੂੰ ਜਾਣਨਾ ਚਾਹੁੰਦਾ ਸੀ, ਦੁਨੀਆ ਬਾਰੇ ਬਹੁਤ ਕੁਝ ਪੁੱਛਣਾ ਚਾਹੁੰਦਾ ਸੀ, ਸਮਝਣਾ ਚਾਹੁੰਦਾ ਸੀ। ਵਿਦਵਾਨ ਉਹਦੇ ਨਾਲ ਗੱਲਬਾਤ ਕਰਦਾ, ਇਹਦੇ ਤੋਂ ਪਹਿਲਾਂ ਉਹ ਚਾਹ ਪੀਣ ਲੱਗੇ। ਚਾਹ ਪੀਣ ਬੈਠੇ ਤੇ ਜਿਹੜਾ ਫਕੀਰ ਸੀ, ਫਕੀਰ ਨੇ ਚਾਹ ਬਣਾ ਕੇ ਲਿਆਂਦੀ, ਕੇਤਲੀ ਚੋਂ ਚਾਹ ਕੱਪ 'ਚ ਪਾਈ, ਪਿਆਲੀ 'ਚ ਪਾਈ ਤੇ ਉਹ ਚਾਹ ਪਾਉਂਦਾ ਹੀ ਗਿਆ, ਪਾਉਂਦਾ ਹੀ ਗਿਆ ਤੇ ਚਾਹ ਬਾਹਰ ਡੁੱਲਣ ਲੱਗ ਪਈ। ਜਦੋਂ ਚਾਹ ਬਾਹਰ ਡੁੱਲਣ ਲੱਗ ਪਈ ਤਾਂ ਉਹ ਵਿਦਵਾਨ ਨੇ ਕਿਹਾ ਕਿ ਤੁਸੀਂ ਚਾਹ ਬਾਹਰ ਡੁੱਲ ਰਹੀ ਹੈ ਤੇ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਰੁਕ ਜਾਣਾ ਚਾਹੀਦਾ ਹੈ ਤੇ ਚਾਹ ਤਾਂ ਬਾਹਰ ਡੁੱਲ ਰਹੀ ਹੈ, ਪਿਆਲੀ ਭਰ ਗਈ ਹੈ। ਉਹ ਫਕੀਰ ਕਹਿੰਦਾ ਹੈ ਕਿ ਮੈਂ ਇਹੀ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ, ਤੁਹਾਨੂੰ ਦੱਸਣੀ ਚਾਹੁੰਦਾ ਕਿ ਜੇਕਰ ਦਿਮਾਗ ਦੇ ਵਿੱਚ ਪਹਿਲਾਂ ਹੀ ਵਿਚਾਰ ਜਿਹੜੇ ਆ, ਵਿਚਾਰਾਂ ਲਈ ਕੋਈ ਥਾਂ ਨਹੀਂ, ਕੋਈ ਨਵੇਂ ਵਿਚਾਰਾਂ ਲਈ ਦਿਮਾਗ ਦੇ ਵਿੱਚ ਕੋਈ ਥਾਂ ਨਹੀਂ, ਤੇ ਇਸ ਕਰਕੇ ਫਿਰ ਗੱਲਬਾਤ ਕਰਨ ਦਾ ਕੋਈ ਫਾਇਦਾ ਨਹੀਂ, ਕੋਈ ਮਤਲਬ ਨਹੀਂ। ਜੇਕਰ ਥੋੜ੍ਹੀ ਬਹੁਤੀ ਥਾਂ ਹੈ ਤਾਂ ਗੱਲਬਾਤ ਕੀਤੀ ਜਾ ਸਕਦੀ ਹੈ। ਸਿੱਖਣ ਲਈ ਪਹਿਲਾ ਜਿਹੜਾ ਸਿਧਾਂਤ ਹੈ, ਉਹ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਦਿਮਾਗ ਵਿੱਚ ਥੋੜ੍ਹੀ ਬਹੁਤੀ ਥਾਂ ਰੱਖੀਏ, ਸਪੇਸ ਰੱਖੀਏ। ਉਹ ਕਿਵੇਂ ਰੱਖੀ ਜਾ ਸਕਦੀ ਹੈ? ਉਹਦੇ ਲਈ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਅਸੀਂ ਜੋ ਕੁਝ ਵੀ ਜਾਣਦੇ ਹਾਂ, ਉਹਨੂੰ ਅੰਤਮ ਸੱਚ ਨਾ ਮੰਨ ਲਈਏ। ਅਕਸਰ ਇਹ ਵੇਖਿਆ ਗਿਆ ਹੈ, ਖਾਸ ਤੌਰ ਤੇ ਸਾਡੇ ਨੌਜਵਾਨਾਂ ਵਿੱਚ ਇਹ ਇੱਕ ਤਰ੍ਹਾਂ ਦੀ ਭਾਵਨਾ ਹੁੰਦੀ ਹੈ, ਇੱਕ ਤਰ੍ਹਾਂ ਦੀ ਉਹਨਾਂ ਦੀ ਇਹ ਪ੍ਰਵਿਰਤੀ ਹੁੰਦੀ ਹੈ ਕਿ ਉਹ ਸਮਝਦੇ ਆ ਕਿ ਅਸੀਂ ਸਭ ਕੁਝ ਜਾਣਦੇ ਹਾਂ, ਅਸੀਂ ਸਭ ਕੁਝ ਜਾਣ ਲਿਆ ਹੈ, ਅਸੀਂ ਸਭ ਕੁਝ ਸਮਝ ਗਏ ਹਾਂ। ਇਹ ਸਭ ਤੋਂ, ਮੈਂ ਸਮਝਦਾ ਕਿ ਸਭ ਤੋਂ ਇੱਕ ਤਰ੍ਹਾਂ ਨਾਲ ਸਾਡੀ ਜਿਹੜੀ ਮਾੜੀ ਜਿਹੜੀ ਉਹ ਇੱਕ ਸੋਚ ਹੁੰਦੀ ਹੈ, ਇੱਕ ਆਦਤ ਹੁੰਦੀ ਹੈ, ਜਿਹਦੇ ਵਿੱਚ ਅਸੀਂ ਨਵਾਂ ਸਿੱਖਣ ਲਈ ਦਰਵਾਜ਼ੇ ਬੰਦ ਕਰ ਲੈਂਦੇ ਹਾਂ।
ਅਸੀਂ ਨਵਾਂ ਸਿੱਖੀਏ, ਨਵੇਂ ਵਿਚਾਰਾਂ ਨੂੰ ਗ੍ਰਹਿਣ ਕਰੀਏ। ਇਹਦੇ ਲਈ ਬੜਾ ਜ਼ਰੂਰੀ ਹੈ ਕਿ ਅਸੀਂ ਨਵੇਂ ਵਿਚਾਰਾਂ ਨੂੰ ਜੀ ਆਇਆਂ ਆਖੀਏ, ਨਵੇਂ ਵਿਚਾਰਾਂ ਦਾ ਸਤਿਕਾਰ ਕਰੀਏ ਤੇ ਇਹ ਵੀ ਸਮਝੀਏ ਕਿ ਜੋ ਕੁਝ ਅਸੀਂ ਜਾਣਦੇ ਹਾਂ, ਜ਼ਰੂਰੀ ਨਹੀਂ ਕਿ ਉਹ ਅੰਤਮ ਸੱਚ ਹੋਵੇ। ਅੰਤਮ ਸੱਚ ਕੀ ਹੈ? ਉਹ ਜਦੋਂ ਅਸੀਂ ਹੋਰ ਪੜ੍ਹਦੇ ਹਾਂ, ਹੋਰ ਗਿਆਨਵਾਨ ਹੁੰਦੇ ਹਾਂ, ਤਾਂ ਸਾਨੂੰ ਸਮਝ ਆਉਂਦੀ ਹੈ ਕਿ ਸਾਡੀ ਅਗਿਆਨਤਾ ਜਿਹੜੀ ਹੈ, ਜਿਹੜੀ ਅਗਿਆਨਤਾ ਵਿੱਚ ਅਸੀਂ ਰਹਿ ਰਹੇ ਸੀ, ਉਹ ਕਿੰਨੀ ਵੱਡੀ ਸੀ। ਮੈਨੂੰ ਗੱਲ ਯਾਦ ਆ ਰਹੀ ਸੁਕਰਾਤ ਦੀ। ਸੁਕਰਾਤ ਦੁਨੀਆ ਦਾ ਬਹੁਤ ਵੱਡਾ ਦਾਰਸ਼ਨਿਕ ਹੋਇਆ। ਦੁਨੀਆ ਦੇ ਪੰਜ ਛੇ ਬੰਦੇ ਜਿਹੜੇ ਉਂਗਲਾਂ ਤੇ ਗਿਣੇ ਜਾਣ ਵਾਲੇ ਬੰਦੇ ਆ, ਉਹਨਾਂ ਦੇ ਵਿੱਚ ਸੁਕਰਾਤ ਦਾ ਨਾਂ ਆਉਂਦਾ ਹੈ। ਸੁਕਰਾਤ ਬਹੁਤ ਵੱਡਾ ਗਿਆਨਵਾਨ ਬੰਦਾ ਸੀ। ਜਦੋਂ ਵੀ ਕਿਤੇ ਸੱਚਾਈ ਦੀ ਗੱਲ ਹੁੰਦੀ ਹੈ, ਨਿਆਂ ਇਨਸਾਫ ਦੀ ਗੱਲ ਹੁੰਦੀ ਹੈ, ਤੇ ਸੁਕਰਾਤ ਦਾ ਨਾਂ ਬੜੇ ਮਾਣ ਨਾਲ ਲਿਆ ਜਾਂਦਾ ਹੈ, ਬੜੇ ਫਖਰ ਨਾਲ ਲਿਆ ਜਾਂਦਾ ਹੈ। ਉਹਨੇ ਇੱਕ ਦਿਨ ਆਪਣੇ ਚੇਲਿਆਂ ਨੂੰ ਇਕੱਠਾ ਕੀਤਾ ਤੇ ਆਪਣੇ ਚੇਲਿਆਂ ਨੂੰ ਉਹ ਕਹਿਣ ਲੱਗਾ ਕਿ ਜਾਓ ਸਾਰੇ ਏਥਨਸ, ਏਥਨਸ ਸ਼ਹਿਰ ਸੀ ਯੂਨਾਨ ਦਾ ਇੱਕ ਸ਼ਹਿਰ ਜਿੱਥੇ ਸੁਕਰਾਤ ਰਹਿੰਦਾ ਸੀ। ਉਹਨੇ ਕਿਹਾ ਕਿ ਜਾਓ ਸਾਰੇ ਏਥਨਸ ਵਿੱਚ ਇਹ ਪ੍ਰਚਾਰ ਕਰ ਦਿਓ ਕਿ ਸੁਕਰਾਤ ਜਿੱਡਾ ਕੋਈ ਅਗਿਆਨੀ ਨਹੀਂ। ਉਹਦੇ ਚੇਲੇ ਕਹਿਣ ਲੱਗੇ ਕਿ ਸਾਰੀ ਦੁਨੀਆ ਇਹ ਜਾਣਦੀ ਹੈ ਕਿ ਸੁਕਰਾਤ ਬਹੁਤ ਵੱਡਾ ਗਿਆਨਵਾਨ ਪੁਰਸ਼ ਹੈ, ਬਹੁਤ ਸਿਆਣਾ ਪੁਰਸ਼ ਹੈ, ਫਿਰ ਇਹ ਤੁਸੀਂ ਕਿਉਂ ਕਹਿ ਰਹੇ ਹੋ? ਤਾਂ ਜਿਹੜਾ ਸੁਕਰਾਤ ਨੇ ਜਵਾਬ ਦਿੱਤਾ, ਉਹ ਬੜਾ ਕਮਾਲ ਦਾ ਜਵਾਬ ਸੀ। ਉਹਨੇ ਕਿਹਾ ਕਿ ਜਦੋਂ ਮੈਂ ਥੋੜ੍ਹਾ ਬਹੁਤ ਕੁਝ ਜਾਣਦਾ ਸੀ, ਜਾਣਦੇ ਹੋਣ ਦਾ ਭਰਮ ਸੀ, ਤਾਂ ਉਦੋਂ ਇਹ ਭਰਮ ਸੀ ਕਿ ਮੈਂ ਸਭ ਕੁਝ ਜਾਣਦਾ। ਤੇ ਜਦੋਂ ਮੈਂ ਥੋੜ੍ਹਾ ਬਹੁਤਾ ਜਾਣਨਾ ਸਿੱਖਣ ਲੱਗਿਆ, ਥੋੜ੍ਹਾ ਬਹੁਤਾ ਜਾਣਿਆ ਹੈ, ਸਮਝਿਆ ਹੈ, ਤਾਂ ਉਦੋਂ ਇਹ ਪਤਾ ਲੱਗਾ ਹੈ ਕਿ ਮੈਂ ਕੁਝ ਵੀ ਨਹੀਂ ਜਾਣਦਾ। ਮੇਰਾ ਅਗਿਆਨ ਕਿੰਨਾ ਵੱਡਾ ਹੈ। ਮੇਰਾ ਅਗਿਆਨ ਇੰਨਾ ਵੱਡਾ ਹੈ ਕਿ ਇਹ ਥੋੜ੍ਹਾ ਬਹੁਤਾ ਜਾਣਨ ਨਾਲ ਮੈਨੂੰ ਇਹਦੀ ਜਿਹੜੀ ਇਹ ਇੱਕ ਤਰ੍ਹਾਂ ਨਾਲ ਇਹਦੇ ਵੱਡੇ ਹੋਣ ਦਾ ਪਤਾ ਲੱਗਿਆ। ਸੋ ਜਿਵੇਂ ਕਹਿੰਦੇ ਆ ਕਿ ਪੜ੍ਹ ਪੜ੍ਹ ਕਿਤਾਬਾਂ ਢੇਰ ਕੁੜੇ, ਮੇਰਾ ਵਧਦਾ ਜਾਏ ਹਨੇਰ ਕੁੜੇ। ਜਿਵੇਂ ਜਿਵੇਂ ਬੰਦਾ ਗਿਆਨਵਾਨ ਹੁੰਦਾ ਹੈ, ਪੜ੍ਹਦਾ ਹੈ, ਸਮਝਦਾ ਹੈ, ਤਾਂ ਫਿਰ ਉਹਨੂੰ ਸਮਝ ਆਉਂਦੀ ਹੈ ਕਿ ਬੰਦੇ ਦੀ ਅਗਿਆਨਤਾ ਦੀ ਕੋਈ ਸੀਮਾ ਨਹੀਂ, ਕੋਈ ਪਾਰਾਵਾਰ ਨਹੀਂ। ਅਸੀਂ ਸਭ ਕੁਝ ਨਹੀਂ ਸਿੱਖ ਸਕਦੇ, ਅਸੀਂ ਸਭ ਕੁਝ ਨਹੀਂ ਜਾਣ ਸਕਦੇ, ਇਹ ਸੱਚਾਈ ਹੈ। ਪਰ ਜੇਕਰ ਬੰਦੇ ਨੇ ਕੁਝ ਨਵਾਂ ਸਿੱਖਣਾ ਹੈ, ਨਵਾਂ ਜਾਣਨਾ ਹੈ, ਨਵਾਂ ਸਮਝਣਾ ਹੈ, ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ, ਤਰੱਕੀ ਕਰਨੀ ਹੈ, ਵਿਕਾਸ ਕਰਨਾ ਹੈ, ਆਪਣੇ ਆਪ ਨੂੰ ਅਪਡੇਟ ਰੱਖਣਾ ਹੈ, ਜ਼ਮਾਨੇ ਦੇ ਹਾਣ ਦਾ ਬਣ ਕੇ ਤੁਰਨਾ ਹੈ, ਤਾਂ ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਹਰ ਰੋਜ਼ ਕੁਝ ਨਾ ਕੁਝ ਨਵਾਂ ਗ੍ਰਹਿਣ ਕਰਦਾ ਰਹੇ, ਕੁਝ ਨਾ ਕੁਝ ਨਵਾਂ ਸਿੱਖਦਾ ਰਹੇ। ਇੱਕ ਦਾਰਸ਼ਨਿਕ ਤਾਂ ਇੱਥੋਂ ਤੱਕ ਕਹਿੰਦਾ ਹੈ, ਉਹ ਕਹਿੰਦਾ ਹੈ ਕਿ ਤੁਸੀਂ ਹਰ ਸ਼ਾਮ ਨੂੰ ਆਪਣੀ ਨਬਜ਼ ਤੇ ਹੱਥ ਰੱਖ ਕੇ ਦੇਖੋ ਕਿ ਜੇਕਰ ਤੁਸੀਂ ਅੱਜ ਕੋਈ ਨਵਾਂ ਗਿਆਨ ਹਾਸਲ ਨਹੀਂ ਕੀਤਾ ਤਾਂ ਕੀ ਤੁਸੀਂ ਜਿੰਦਾ ਹੋ? ਆਪਣੀ ਨਬਜ਼ ਤੇ ਹੱਥ ਰੱਖ ਕੇ ਦੇਖੋ ਕਿ ਤੁਸੀਂ ਜਿੰਦਾ ਹੋ। ਉਹਦਾ ਭਾਵ ਇਹ ਆ ਕਿ ਹਰ ਮਨੁੱਖ ਨੂੰ, ਜਿਹੜਾ ਮਨੁੱਖ ਇਸ ਧਰਤੀ ਤੇ ਰਹਿੰਦਾ ਹੈ, ਜਿਉਂਦਾ ਹੈ, ਉਹਨੂੰ ਹਰ ਰੋਜ਼ ਨਵੇਂ ਵਿਚਾਰ ਗ੍ਰਹਿਣ ਕਰਦੇ ਰਹਿਣਾ ਚਾਹੀਦਾ ਹੈ। ਨਵੇਂ ਵਿਚਾਰ ਜੇਕਰ ਅਸੀਂ ਸਿੱਖਾਂਗੇ ਤੇ ਅਸੀਂ ਅੱਗੇ ਵਧਾਂਗੇ, ਤਰੱਕੀ ਕਰਾਂਗੇ, ਵਿਕਾਸ ਕਰਾਂਗੇ ਤੇ ਸਾਡਾ ਜਿਹੜਾ ਮਨ ਮਸਤਕ ਹੈ ਉਹ ਰੌਸ਼ਨ ਹੋਣ ਲੱਗੇਗਾ। ਇਹਦੇ ਉਲਟ ਜਿਹੜੇ ਲੋਕ ਪੁਰਾਣੇ ਰੂੜੀਵਾਦੀ ਵਿਚਾਰਾਂ ਨੂੰ ਹੀ ਗ੍ਰਹਿਣ ਕਰੀ ਰੱਖਦੇ ਆ ਤੇ ਉਹ ਇੱਕ ਤਰ੍ਹਾਂ ਨਾਲ ਉਹਨਾਂ ਦਾ ਜਿਹੜਾ ਵਿਚਾਰਾਂ ਦਾ ਵਿਕਾਸ ਹੋਣਾ ਹੁੰਦਾ ਹੈ, ਉਹ ਰੁਕ ਜਾਂਦਾ ਹੈ। ਜਿਵੇਂ ਜਿਵੇਂ ਦੁਨੀਆ ਤਰੱਕੀ ਕਰਦੀ ਹੈ, ਸਾਡਾ ਆਲਾ ਦੁਆਲਾ ਤਰੱਕੀ ਕਰਦਾ ਹੈ, ਸਮਾਜ ਤਰੱਕੀ ਕਰਦਾ ਹੈ, ਉਵੇਂ ਉਵੇਂ ਵਿਚਾਰਾਂ ਦੀ ਤਰੱਕੀ, ਵਿਚਾਰਾਂ ਦਾ ਵਿਕਾਸ ਵੀ ਬਹੁਤ ਜ਼ਰੂਰੀ ਹੈ। ਮਨੁੱਖ ਵਿਕਾਸ ਕਰ ਰਿਹਾ ਹੈ, ਪਰ ਵਿਚਾਰਾਂ ਦਾ ਵਿਕਾਸ ਹੋਣਾ ਵੀ ਬਹੁਤ ਜ਼ਰੂਰੀ ਹੈ। ਬਲਕਿ ਇਹ ਸਮਝਣਾ ਚਾਹੀਦਾ ਹੈ ਕਿ ਵਿਚਾਰਾਂ ਦਾ ਵਿਕਾਸ ਮਨੁੱਖ ਨੂੰ ਅੱਗੇ ਲੈ ਕੇ ਜਾਣ ਲਈ, ਉਹਦੀ ਸੱਭਿਅਤਾ ਨੂੰ ਅੱਗੇ ਲੈ ਕੇ ਜਾਣ ਲਈ ਸਭ ਤੋਂ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਸੋ ਜੇਕਰ ਤੁਸੀਂ ਵੀ ਕੁਝ ਚੰਗਾ ਸਿੱਖਣਾ ਚਾਹੁੰਦੇ ਹੋ, ਜਾਣਨਾ ਚਾਹੁੰਦੇ ਹੋ ਤੇ ਕਿਤਾਬਾਂ ਨਾਲ ਆਪਣਾ ਵਾਸਤਾ ਬਣਾਇਓ, Soch Vichar TV ਨਾਲ ਜੁੜੇ ਰਹੋ। ਇਹਦੇ ਤੇ ਅਸੀਂ ਗਿਆਨ ਵਿਗਿਆਨ ਨਾਲ ਸੰਬੰਧਿਤ ਵੀਡੀਓ ਪਾਉਂਦੇ ਹਾਂ। Soch Vichar TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਗੱਲ ਚੰਗੀ ਲੱਗੀ, ਵੀਡੀਓ ਚੰਗੀ ਲੱਗੀ ਤਾਂ ਮਿਹਰਬਾਨੀ ਕਰਕੇ ਇਹਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।